APS Bhogpur ਚ ਨਾ ਮਮੰਦਪੁਰ ਪਿੰਡ ਪੈਂਦਾ, ਉੱਥੇ ਨੇ ਪੁਲਿਸ ਤੇ ਫਾਇਰਿੰਗ ਕੀਤੀ ਸੀ। ਫਾਇਰਿੰਗ ਦੇ ਦੌਰਾਨ ਇਹ ਵੀ ਜ਼ਖਮੀ ਹੋਇਆ ਤੇ ਇਸ ਕਰਕੇ, ਹਾਂਜੀ।
ਤੇ ਕਿੰਨੇ ਮੁਲਾਜ਼ਮਾਂ ਤੇ ਗੋਲੀਆਂ ਚੱਲੀਆਂ ਜੀ ਹੋਰ?
ਹਾਂਜੀ।
ਮੁਲਾਜ਼ਮਾਂ ਤੇ ਵੀ ਗੋਲੀ ਕੋਈ ਲੱਗੀ ਹੈ?
ਹਾਂਜੀ, ਲੱਗੀ ਸੀ। ਹੁਣ ਮੈਂ ਤੁਹਾਨੂੰ ਆ ਜਿਹੜੀ ਮੈਡੀਕਲ ਇਨਵੈਸਟੀਗੇਸ਼ਨ ਚੱਲਦੀ ਪਈ ਹੈ, ਇਹ ਆਪਾਂ ਜੁਡੀਸ਼ੀਅਲ ਦਾ ਰਿਮਾਂਡ ਜੁਡੀਸ਼ੀਅਲ ਭੇਜਿਆ ਸੀ ਕੱਲ ਕੋਰਟ ਨੇ। ਇਹਨੂੰ ਆਪਾਂ ਕਪੂਰਥਲੇ ਜੇਲ੍ਹ ਚ ਲਗਾਇਆ, ਜਿਨ੍ਹਾਂ ਨੇ ਰੈਫਰ ਕੀਤਾ ਸੀ ਵੀ ਇਹਦੀ ਓਪੀਨੀਅਨ ਲੈ ਕੇ ਆਓ। ਇਸ ਕਰਕੇ ਇਹਨੂੰ ਮੈਂ ਅੱਜ ਇੱਥੇ ਲੈ ਕੇ ਆਇਆ ਵਾਂ ਗੁਰੂ ਨਾਨਕ ਹਸਪੀਟਲ।
ਕਿਸ ਗੈਂਗ ਨਾਲ ਸੰਬੰਧ ਰੱਖਦਾ?
ਕੀ ਨਾਮ ਹੈ ਬੰਦੇ ਦਾ?
ਆਲ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ। ਰੋਹਿਤ ਕੁਮਾਰ ਏਲੀਅਸ ਮੱਖਣ।
ਵਾਰਦਾਤ ਕਦੋਂ ਹੋਈ ਸੀ? ਵਾਰਦਾਤ ਕਿਦੋਂ ਹੋਈ?
ਹਾਂਜੀ, ਇਹ 30 ਨੂੰ ਹੋਈ ਹੈ ਜੀ, 29/5 ਨੂੰ।
ਅੱਛਾ।
ਹਾਂਜੀ।
ਤੇ ਕਿੰਨੀਆਂ ਗੋਲੀਆਂ ਇਹਦੇ ਤੇ ਲੱਗੀਆਂ ਤੇ ਕਿੰਨੇ ਮੁਲਾਜ਼ਮ ਜ਼ਖਮੀ ਹੋਏ?
ਦੋ ਫਾਇਰ ਹੋਏ ਜੀ ਇਹਦੇ ਤੇ, ਹਾਂਜੀ।
ਸਰ, ਤੁਹਾਡੇ ਮੁਲਾਜ਼ਮਾਂ ਵੱਲੋਂ ਕਿਹਾ ਗਿਆ ਕਿ ਨਾ ਮੀਡੀਆ ਤੇ ਪਰਚਾ ਕੀਤਾ ਜਾਣਾ 105 ਦਾ।
ਪਰ ਨੋ, ਬਸ ਇੰਨਾ ਠੀਕ ਹੈ ਜੀ। ਕਿਸ ਨੇ ਕਿਹਾ ਜੀ? ਕਿਸ ਨੇ ਕਿਹਾ?
ਸਾਡੇ ASI ਸਾਹਿਬ।
ਤੁਹਾਡੇ
ਮੇਰਾ ਕਿਹੜਾ ਐਸੇ? ਕੋਈ ਮੇਰੇ ਐਸੇ ਨਹੀਂ, ਕਿਸੇ ਨੇ ਕਿਹਾ, ਦੱਸੋ।
ਕਾਬਲ ਸਿੰਘ।
ਪਿੱਛੇ ਖਲੋਤੇ ਕਾਬਲ।
ਨਹੀਂ ਨਹੀਂ ਨਹੀਂ, ਇਦਾਂ ਨਹੀਂ ਹੁੰਦਾ। ਕੋਈ ਗੱਲ ਨਹੀਂ, ਤੁਸੀਂ ਇਹ ਚੀਜ਼ ਤਾਂ ਤੁਹਾਨੂੰ ਇਹਦੇ ਵਿੱਚ ਲਿਆਉਣੀ ਨਹੀਂ। ਜਦੋਂ ਮੈਂ ਐਜ਼ ਇੰਚਾਰਜ ਤੁਹਾਨੂੰ ਆਪਣੇ ਆਪ ਤੁਹਾਨੂੰ ਸਪਸ਼ਟੀਕਰਨ ਦੇ ਰਿਹਾ ਵਾਂ।
ਰੋਕਣ ਦੇ ਕੀ ਨਾਮ ਹੈ ਸ਼ੋਰ।
ਮੈਂ ਉਸ ਟਾਈਮ ਤੇ ਇੱਥੇ ਨਹੀਂ ਸੀ, ਮੈਂ ਤਾਂ ਤੁਸੀਂ ਮੈਨੂੰ ਕਿਹਾ।
ਦੇਖੋ, ਸਿਵਲ ਦੇ ਵਿੱਚ ਜਾਂ ਗੁਰੂ ਨਾਨਕ ਦੇ ਵਿੱਚ ਕੀ ਸਾਡਾ ਹੱਕ ਨਹੀਂ ਹੈਗਾ ਸ਼ੋਟ ਕਰਨਾ ਜਾਂ ਨਹੀਂ ਕਰਨਾ?
ਨਹੀਂ, ਤੁਹਾਡਾ ਰਾਈਟ ਹੈ, ਸਾਰਿਆਂ ਦਾ ਆਪਦਾ ਆਪਦਾ ਰਾਈਟ ਹੈ। ਕਾਨੂੰਨ 'ਚ ਰਹਿ ਕੇ ਆਪਾਂ ਹਰ ਕੁਝ ਹੀ ਕਰ ਸਕਦੇ ਹਾਂ, ਕਾਨੂੰਨ ਦੇ ਦਾਇਰੇ ਤੋਂ ਆਪਾਂ ਬਾਹਰ ਨਹੀਂ ਹੋ ਸਕਦੇ, ਠੀਕ ਹੈ ਜੀ। ਤੇ ਇਸ ਕਰਕੇ ਕੋਈ ਗੱਲ ਨਹੀਂ, ਜਦੋਂ ਮੈਂ ਤੁਹਾਨੂੰ ਬਾਈਟ ਦੇ ਤਾਂ ਦਿੱਤੀ ਐਜ਼ ਇੰਸਪੈਕਟਰ, ਠੀਕ ਹੈ।
ਜਿਹੜੇ
ਹੀ ਅਗਲੇ ਪਾਸੋਂ ਦਬਕੇ ਮਾਰਦੇ ਹੋਣ ਤੇ ਫਿਰ?
ਕਿਸੇ ਨੇ ਜੀ ਮਾਰੇ ਦਬਕੇ? ਦੱਸੋ, ਮੈਂ ਤੁਹਾਡੇ ਸਾਹਮਣੇ ਖੜਾ।
ਸਾਡੇ ਕੋਲ।
ਮੈਂ ਐਜ਼ SHO ਤੁਹਾਡੇ ਸਾਹਮਣੇ ਖੜਾ।
ਹੋਏਗੀ।
ਦੇਖੋ, ਮੇਰੀ ਗੱਲ ਸੁਣੋ, ਤੁਸੀਂ ਹੁਣ ਮੈਨੂੰ ਕਿਹਾ ਵੀ ਬਾਈਟ ਦਿਓ ਜਿਹੜਾ ਤੁਸੀਂ ਲੈ ਕੇ ਆਂਦਾ ਪ੍ਰਿਜ਼ਨਰ, ਮੈਂ ਉਸੇ ਟਾਈਮ ਤੁਹਾਨੂੰ ਕਿਹਾ ਵਾ, ਮੈਂ ਹੁਣ 1 ਮਿੰਟ ਬਾਈਟ ਦਿੰਦਾ।
ਕਿਹੜੇ ਕਿਹੜੇ ਗੈਂਗਸਟਰ ਨਾਲ ਸੰਬੰਧ ਰੱਖਦਾ?
ਐਵੇਂ ਹਾਲੇ ਇਨਵੈਸਟੀਗੇਸ਼ਨ ਚੱਲੀ ਜਾਂਦੀ ਹੈ, ਇਹਦਾ ਬਾਰੇ ਆਪਾਂ ਪਤਾ ਕਰ ਰਹੇ ਹਾਂ।
ਮਾੜਾ ਜਿਹਾ।
ਚਲਾਈਆਂ ਸੀ, ਮੌਕੇ ਤੇ ਕਾਬੂ ਆ ਗਿਆ ਸੀ?
ਹਾਂਜੀ, ਮੌਕੇ ਤੇ ਆ ਗਿਆ ਜੀ।
ਠੀਕ ਹੈ।
ਹਾਂਜੀ।